ਚਾਚਾ ਲਿਆਓ, ਮਾੜੇ ਪਾਸੇ ਕਰੋ।
ਬੱਚੇ ਦੀ ਜੋ ਸ਼ਹਾਦਤ ਹੋਈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਇੱਕੋ ਸਾਡਾ ਬੱਚਾ ਸੀ, ਬਹੁਤ ਸਾਡਾ ਨੇਕ ਬੱਚਾ ਸੀ। 5-6 ਮਹੀਨੇ ਵਿਆਹ ਨੂੰ ਅਜੇ ਹੋਏ ਆ, ਦੇਸ਼ ਦੀ ਕੁਰਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ।
ਬਹੁਤ ਸਾਡਾ ਸਾਰਾ ਹੀ ਬਹੁਤ ਨੇਕ ਬੱਚਾ ਸੀ ਸਾਡਾ।
ਅੱਜ ਬੱਚੇ ਦਾ ਸਰਕਾਰੀ ਸਨਮਾਨਾਂ ਨਾਲ ਜਿਹੜਾ ਕੀਤਾ, ਅੰਤਿਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਕੀ ਕਹਿਣਾ ਚਾਹੁੰਦੇ ਸੀ?
ਵਧੀਆ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸੰਸਕਾਰ ਕੀਤਾ ਉਹਨਾਂ ਨੇ ਆ ਕੇ, ਫੌਜ ਦੇ ਜਵਾਨਾਂ ਨੇ। ਹਾਂਜੀ।
ਹਾਂਜੀ, ਅੱਜ ਬਾਪੂ ਜਿਹੜਾ ਸ਼ਹੀਦ ਹੋਇਆ ਫੌਜੀ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਚਾਹੁੰਦੇ ਵੀ ਬਾਦਸ਼ਾਹ ਐਕਸੀਡੈਂਟ ਹੋ ਗਿਆ, 6 ਤਰੀਕ ਨੂੰ ਆਇਆ ਤੇ 9 ਨੂੰ ਬੜਾ ਐਕਸੀਡੈਂਟ, ਜਲੰਧਰ ਤੋਂ ਵਾਪਸ ਸੱਦਿਆ ਉਹਨਾਂ ਫੌਜ ਵਾਲਿਆਂ ਨੇ।
ਠੀਕ ਹੈ ਜੀ।
ਗਾਂਧੀ ਨਗਰ ਦਾ, ਸ੍ਰੀਨਗਰ ਪਹਿਲਾਂ ਯੂਨਿਟ ਸੀ ਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਜਦੋਂ ਹੁਣ ਗਿਆ ਤੇ ਮੌਤ ਹੋ ਗਈ।
ਠੀਕ ਹੈ ਜੀ। ਕੀ ਨਾਂ ਸੀ ਵੀਰ ਦਾ ਜਿਹੜਾ ਸ਼ਹੀਦ ਹੋਇਆ?
ਅੰਮ੍ਰਿਤਪਾਲ ਸਿੰਘ।
ਇਹ ਤੁਹਾਡਾ ਬੇਟਾ ਲੱਗਦਾ ਸੀਗਾ ਜੀ?
ਹਾਂਜੀ, ਬੇਟਾ ਜੀ।
ਪਿੰਡ ਕਿਹੜਾ ਜੀ ਇਹ?
ਪਿੰਡ ਚਾਂਘੀਆਂ।
ਚਾਂਘੀਆਂ ਜੀ।
ਹਾਂਜੀ।
ਨੇੜੇ ਮਖੂ ਜੀ।
ਹਾਂਜੀ।
ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ?
ਹਾਂਜੀ, ਹਾਂਜੀ।
ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸੋਨੂ ਸਿੰਘ ਆ।
ਠੀਕ ਹੈ ਜੀ। ਅੱਜ ਜਿਹੜਾ ਵੀਰ ਸ਼ਹੀਦ ਹੋਇਆ, ਕੀ ਲੱਗਦਾ ਸੀ ਤੁਹਾਡਾ ਬੇਟਾ?
ਮੇਰਾ ਭਰਾ ਹੀ ਲੱਗਦਾ ਸੀ।
ਠੀਕ ਹੈ ਜੀ।
ਬਹੁਤ ਮੰਦ ਘਟਨਾ ਵਾਪਰੀ।
ਹਾਂਜੀ।
2-3 ਦਿਨ ਹੋਏ ਛੁੱਟੀ ਆਏ ਨੂੰ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ।
ਬਹੁਤ ਮਾੜੀ ਘਟਨਾ ਹੋਈ।
ਠੀਕ ਹੈ ਜੀ। ਕੀ ਨਾਂ ਸੀ ਫੌਜੀ ਵੀਰ ਦਾ?
4-5 ਮਹੀਨੇ ਹੋ ਗਏ ਪਹਿਲਾਂ ਸ਼ਾਦੀ ਹੋਈ ਨੂੰ।
ਠੀਕ ਹੈ ਜੀ।
ਤੇ ਅਭੀ ਨਾਲ ਹੀ ਵਾਈਫ ਸੀ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋਣ ਕਰਕੇ ਬਹੁਤ ਭੈੜੀ ਘਟਨਾ ਵਾਪਰੀ।
ਹਾਂਜੀ, ਡੈਥ ਹੋ ਗਈ ਜੀ।
ਇਹ ਦੁੱਖ ਪ੍ਰਦਰਸ਼ਨ ਕਰਦਾ ਹੈ, ਇਹ ਡੈਥ ਹੋ ਗਈ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਜ ਕੀ ਨਾਂ ਕੀ ਸੀ ਫੌਜੀ ਜਿਹੜਾ ਸ਼ਹੀਦ ਹੋਇਆ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੁਹਾਡਾ ਭਰਾ ਸੀਗਾ ਜੀ?
ਹਾਂਜੀ ਹਾਂਜੀ, ਮੇਰਾ ਭਰਾ।
ਪਿੰਡ ਕਿਹੜਾ ਸੀਗਾ ਜੀ?
ਪਿੰਡ ਚਾਂਘੀਆਂ ਜੀ।
ਚਾਂਘੀਆਂ।
ਹਾਂਜੀ,
ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਜੀ ਪਿੰਡ ਦੇ ਸ਼ਮਸ਼ਾਨ ਘਾਟ 'ਚ।
ਅੰਤਿਮ ਸੰਸਕਾਰ ਕੀਤਾ ਗਿਆ ਜੀ। ਹਾਂਜੀ ਹਾਂਜੀ, ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਜੀ।
ਠੀਕ ਹੈ।
ਹਾਂਜੀ, ਕੁਛ ਨਹੀਂ ਕਹਿਣਾ, ਬਸ ਇਹੋ
ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਵੀ ਭਗਵੰਤ ਮਾਨ ਕਰੇ ਸਪੋਰਟ।
ਹੀ ਇਹੋ ਕਹਿਣਾ ਚਾਹੁੰਦੇ ਹਾਂ, ਬਹੁਤ ਮਾੜੀ ਘਟਨਾ ਵਾਪਰੀ ਆ।
ਠੀਕ ਹੈ।
ਹਾਂਜੀ, ਰਸਤੇ ਵਿੱਚ ਐਕਸੀਡੈਂਟ ਹੋਣ ਕਰਕੇ।
ਪਰਿਵਾਰ 'ਚ ਕੌਣ ਕੌਣ ਸੀ?
ਪਰਿਵਾਰ 'ਚ ਬਸ ਚਾਚਾ ਜੀ, ਮਾਸੀ ਜੀ ਅਤੇ ਇੱਕ ਹੀ ਬੇਟਾ ਸੀ ਅਤੇ ਉਹਦੀ ਵਾਈਫ ਸੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨਹੀਂ ਬੱਚਾ ਨਹੀਂ ਜੀ, 5-4 ਮਹੀਨੇ ਪਹਿਲਾਂ ਸ਼ਾਦੀ ਹੋਈ ਹੈ ਪਹਿਲੇ।
ਬੱਚਾ ਵੀ ਸੀਗਾ ਜੀ? ਠੀਕ ਹੈ ਜੀ। ਤੇ ਸਰਵਿਸ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਫੌਜੀ?
ਬਾਹਰ ਸਰਵਿਸ ਕਰਦੇ ਨੂੰ 8 ਸਾਲ ਹੋ ਗਏ ਸੀ।
8 ਸਾਲ ਜੀ।
ਹਾਂਜੀ, ਇਹ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ
ਕਿਹੜੀ ਜਗ੍ਹਾ ਡਿਊਟੀ ਸੀ ਹੁਣ?
ਹੁਣ ਕਹਿੰਦੇ ਆ ਚੱਲ
ਅਤੇ ਹਾਂਜੀ, ਛੁੱਟੀ ਆਇਆ ਸੀ, 3-4 ਦਿਨ ਹੀ ਹੋਏ ਅਤੇ ਬਹੁਤ ਹੀ ਐਕਸੀਡੈਂਟ ਹੋਣ ਕਰਕੇ ਬਹੁਤ ਮਾੜੀ ਘਟਨਾ।
ਹਾਂਜੀ, ਠੀਕ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਸੀ?
ਇਹੋ ਕਹਿਣਾ ਚਾਹੁੰਦੇ ਵੀ ਚਲੋ ਜੋ ਹੁਣ ਸਾਡਾ ਤੇ ਵੇਲਾ, ਅਸੀਂ ਆਨੇ ਵੀ ਜੋ ਸਰਕਾਰ ਜੋ ਕਰ ਸਕਦੀ ਉਹ ਕਰੇ ਆਪਦਾ, ਤੇ ਸਾਡੇ ਪੱਲੇ ਕੱਖ ਨਹੀਂ ਛੱਡ ਕੇ ਗਿਆ ਹੀ ਰਾਤ ਦਾ ਆ ਜਗਿਆ।
ਹਾਂਜੀ ਹਾਂਜੀ। ਅੱਜ ਸਰਕਾਰੀ ਸਨਮਾਨਾਂ ਨਾਲ ਬੇਟੇ ਦਾ ਸਤਿਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬਾਕੀ ਬਹੁਤ ਮਾੜੀ ਗੱਲ ਹੋਈ, ਸਾਡਾ ਬੱਚਾ 8 ਸਾਲ ਹੋ ਗਏ ਨੌਕਰੀ ਕਰਦੇ ਨੂੰ, ਅੱਜ ਗੁਜ਼ਰ ਗਿਆ।
ਠੀਕ ਹੈ ਜੀ।
ਚਲੋ ਅਸੀਂ ਤੇ ਕਹਿੰਦੇ ਛੁੱਟੀ ਨਾਲ ਹੀ ਹੋਰ 4 ਦਿਨ ਆਉਂਦਾ ਤੇ ਇੱਥੇ ਆ ਕੇ ਨਾ ਇਹ ਵਾਕਾ ਹੁੰਦਾ।
ਹਾਂਜੀ, ਠੀਕ ਹੈ ਜੀ।
ਇਹੋ ਗੱਲ ਕਹਿਣਾ ਚਾਹੁੰਦੇ ਵੀ ਚਲੋ ਸਰਕਾਰ ਜੋ ਭਗਵੰਤ ਮਾਨ ਕਰ ਸਕਦਾ ਉਹ ਕਰ ਸਕੇ।
ਹਾਂਜੀ। ਵੀਰ ਜੀ, ਕੀ ਨਾਂ ਆਪਣਾ ਜੀ?
ਬਚਿੱਤਰ ਸਿੰਘ।
ਜਿਹੜਾ ਅੱਜ ਵੀਰ ਸ਼ਹੀਦ ਹੋਇਆ, ਕੀ ਲੱਗਦਾ ਸੀ ਤੁਹਾਡਾ ਜੀ?
ਆਪਣੀ ਛੋਟੀ ਭੂਆ ਜੀ ਦਾ ਲੜਕਾ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਇਸ ਮੰਦਭਾਗੀ ਘਟਨਾ ਤੇ ਜੀ?
ਇਹਨਾਂ ਵੀਰ ਜੀ ਬਹੁਤ ਤਕਲੀਫਦੇਹ ਘਟਨਾ ਹੋਈ ਹੈ।
ਠੀਕ ਹੈ ਜੀ।
ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜੀਉਣ ਦਾ ਸਹਾਰਾ ਉਹ ਸੀ।
ਹਾਂਜੀ
ਮਾਂ ਬਾਪ ਬਜ਼ੁਰਗ ਹੋ ਚੁੱਕੇ ਆ ਇਹਨਾਂ ਦੇ। ਬੱਚਾ ਸਰਕਾਰੀ ਨੌਕਰੀ ਮੁਸ਼ਕਿਲ ਨਾਲ ਲੱਗਾ ਸੀ, ਵਧੀਆ ਇਹਨਾਂ ਦਾ ਤੌਰ ਤਰੀਕਾ ਚੱਲ ਰਿਹਾ ਸੀ ਘਰ ਦਾ, ਪਰ ਬੁਢਾਪੇ ਵਿੱਚ ਆ ਗਿਆ।
ਹਾਂਜੀ
ਇਹਨਾਂ ਦੀ ਜੋ ਸਹਾਰੇ ਦੀ ਸੋਟੀ ਸੀ ਉਹ ਟੁੱਟ ਚੁੱਕੀ ਆ।
ਹਾਂਜੀ।
ਬਾਕੀ ਜਿੰਨਾ ਵੀ ਹੋ ਸਕੇ ਸਰਕਾਰ, ਸੈਂਟਰ ਸਰਕਾਰ, ਸਟੇਟ ਸਰਕਾਰ, ਹੋ ਸਕੇ ਜੋ ਵੀ ਬਣਦਾ ਸਰਦਾ ਇਹਨਾਂ ਦਾ ਜੋ ਵੀ ਸਨਮਾਨ ਆ ਬੱਚੇ ਦਾ ਜਾਂ ਇਹਨਾਂ ਦੇ ਮਾਂ ਬਾਪ ਦਾ, ਇਹਨਾਂ ਨੂੰ ਹੱਕ ਦਾ ਦਿੱਤਾ ਜਾਵੇ।
ਅੱਜ ਅੰਤਿਮ ਸੰਸਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਹਾਂਜੀ, ਬਹੁਤ ਵਧੀਆ ਜੀ। ਇੰਡੀਅਨ ਆਰਮੀ ਆਏ, ਆਪਣਾ ਜੋ ਉਹਨਾਂ ਦਾ ਸੋਲਜਰ ਦੇ ਤੌਰ 'ਤੇ ਬਣਦਾ ਸੀ ਉਹਨਾਂ ਪ੍ਰੋਪਰ ਕੀਤਾ, ਆਪਣਾ ਮਾਣ ਸਤਿਕਾਰ ਕੀਤਾ ਬੱਚੇ ਦਾ।
ਹਾਂਜੀ ਹਾਂਜੀ ਹਾਂਜੀ,
ਅਤੇ ਇਸ ਕਾਰਵਾਈ, ਫੌਜ ਦੀ ਕਾਰਵਾਈ ਕਰਕੇ ਸਾਡਾ ਵੀ ਮਾਣ ਨਾਲ ਸਰ ਉੱਚਾ ਹੋਇਆ ਜੀ, ਪਰਿਵਾਰ ਦਾ ਵੀ।
ਬਿਲਕੁਲ ਜੀ। ਮਤਲਬ ਸ਼ਹਾਦਤ ਤੇ ਤੁਹਾਨੂੰ ਗਰਵ ਹੈ ਜੀ? ਬਿਲਕੁਲ ਜੀ।
ਜੀ ਜੀ।
ਠੀਕ ਠੀਕ।
ਬੇਟੇ ਦੀ ਸ਼ਹਾਦਤ ਹੋਈ ਅੱਜ, ਸਰਕਾਰੀ ਸਨਮਾਨ ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਦਿੱਤੀ ਗਈ ਹੈ, ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਵਧੀਆ ਲੱਗ ਰਿਹਾ ਜੀ, ਜਦੋਂ ਬੱਚੇ ਦਾ ਸਾਥ ਦਿੱਤੀ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਠੀਕ ਹੈ ਜੀ।
ਬਾਕੀ ਜੋ ਤੁਹਾਨੂੰ ਸਭ ਪਤਾ, ਜੋ ਕਰਨਾ ਤੁਸੀਂ ਕਰ ਸਕਦੇ।
ਜੋ ਭਾਣਾ ਭਾਣਾ ਵਾਪਰਿਆ ਉਹ ਮਾੜਾ ਜੀ,
ਮਾੜਾ ਜੀ, ਬਹੁਤ ਮਾੜਾ।
ਪਰ ਬੱਚੇ ਤੇ ਮਾਣ ਹੈ ਜੀ, ਬੱਚੇ ਤੇ ਮਾਣ ਹੈ ਵੀ ਇੰਡੀਅਨ ਆਰਮੀ ਨੇ ਅੱਜ ਜਿਹੜਾ ਵੀ ਸ਼ਹਾਦਤ ਪ੍ਰਾਪਤ ਕੀਤੀ ਹੈ, ਸਰਕਾਰੀ ਸਨਮਾਨਾਂ ਨਾਲ ਜਿਹੜਾ ਉਹਨਾਂ ਦਾ।
ਇਕੱਲਾ ਪੁੱਤਰ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।